ਲਾਲ ਮਿਰਚ ਦੇ ਗੁਣ। ਨੰਬਰ 1, ਹੈਜੇ ਦੇ ਰੋਗੀ ਨੂੰ ਲਾਲ ਮਿਰਚ ਦੇ ਪਾਣੀ ਦੀਆਂ 10-10 ਬੂੰਦਾਂ ਇੱਕ ਚਮਚ ਤਾਜ਼ਾ ਪਾਣੀ ਵਿੱਚ ਹਰ ਅੱਧੇ ਘੰਟੇ ਬਾਅਦ ਦੇਣ ਨਾਲ ਲਾਭ ਹੁੰਦਾ ਹੈ। ਨੰਬਰ 2, ਜੇਕਰ ਨੀਂਦ ਬਹੁਤ ਜ਼ਿਆਦਾ ਆਉਂਦੀ ਹੋਵੇ ਤਾਂ ਲਾਲ ਮਿਰਚ ਦੇ ਪਾਣੀ ਦੀਆਂ 5-5 ਬੂੰਦਾਂ ਸਵੇਰੇ ਸ਼ਾਮ ਇੱਕ ਚਮਚ ਪਾਣੀ ਵਿੱਚ ਮਿਲਾ ਕੇ ਲਓ। ਨੰਬਰ 3, ਬਲਗਮ ਵਾਲੀ ਖਾਂਸੀ ਵਿੱਚ ਲਾਲ ਮਿਰਚ ਦੇ ਪਾਣੀ ਦੀਆਂ 5-5 ਬੂੰਦਾਂ ਗਰਮ ਪਾਣੀ ਵਿੱਚ 3-3 ਵਾਰ ਹਰ ਰੋਜ਼ ਪਿਆਓ। ਨੰਬਰ 4, ਬਦਹਜ਼ਮੀ, ਭੁੱਖ ਦੀ ਕਮੀ ਹੋਣ ਤੇ ਲਾਲ ਮਿਰਚ ਦੇ ਪਾਣੀ ਦੀਆਂ 5-5 ਬੂੰਦਾਂ ਤਾਜ਼ੇ ਪਾਣੀ ਵਿੱਚ ਮਿਲਾ ਕੇ ਭੋਜਨ ਤੋਂ ਪਹਿਲਾਂ ਪਿਲਾਉਣ ਨਾਲ ਲਾਭ ਹੁੰਦਾ ਹੈ। ਨੰਬਰ 5, ਮਿਰਗੀ, ਹਿਸਟੀਰੀਆ ਅਤੇ ਪਾਗਲਪਨ ਦੇ ਦੌਰੇ, ਬੇਹੋਸ਼ੀ ਵਿੱਚ ਲਾਲ ਮਿਰਚ ਦੇ ਪਾਣੀ ਦੀਆਂ ਕੁਝ ਬੂੰਦਾਂ ਨੱਕ ਵਿੱਚ ਪਾਉਣ ਨਾਲ ਹੋਸ਼ ਆ ਜਾਂਦਾ ਹੈ। ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ। ਸਾਰੇ ਤੰਦਰੁਸਤੀ, ਚੜ੍ਹਦੀ ਕਲਾ 'ਚ ਰਹੋ।